ਚੱਲ ਬਣਾਤੀ ਉਹ ਤਾਂ।
ਆ ਜਾਣਾ, ਆ ਜਾਣਾ ਨੇ ਪਿੰਡ ਚ।
ਉਹ ਕਬੂਤਰ ਦੇਖ ਕੇ ਇੱਧਰ।
ਹਾਂਜੀ, ਲਓ ਬਾਈ, ਅੱਜ ਰੰਗੂਵਾਲ ਕਲੱਬ ਦੀ ਪਹਿਲੀ ਬਾਜੀ ਪਿੰਡ ਭੈਣੀ ਰੋੜਾ ਆ, ਕਿਲੋਮੀਟਰ 'ਚ ਬਾਈ ਉਰੇ ਟੋਭਾ। ਠੀਕ ਆ ਬਾਈ, ਆ ਆਉਂਦੇ ਆ ਕਬੂਤਰ, ਕਰੋ ਚੈੱਕ, ਆ ਜਾਂਦੇ ਆ। ਆਪਣਾ ਕਬੂਤਰ ਥੋੜ੍ਹਾ ਜਿਹਾ ਫਿਰਦਾ ਤਾਂ, ਹਾਂ ਜਦੋਂ ਆਇਆ ਦਿਖਾ ਦਾਂਗੇ ਬਾਈ ਤੁਹਾਨੂੰ। ਕਿੱਥੇ ਆ? ਦੇਣਾ ਨਹੀਂ ਇੰਨਾ ਉੱਚਾ। ਆ ਬਾਈ ਫਿਰਦਾ ਉੱਤੇ ਬੱਗ, ਇਹਨਾਂ ਦੇ ਵਿੱਚ ਆਪਣਾ ਉੱਤੇ ਫਿਰਦਾ ਪੱਲੇ ਛੱਡੀ। ਅੱਧੀ ਟੀਮ ਆਪਣੀ ਉਹ ਹੋ ਗਈ ਸਫੈਦਿਆਂ ਦੇ ਵਿੱਚ, ਇੱਥੇ ਪੈਂਦੇ ਨੇ ਚਟਾਈ ਵਿਛਾ ਕੇ। ਆ ਬਾਈ ਚੱਲਿਆ ਭਿੰਦਰ ਛਪਾਰ। ਆ ਬਾਈ ਪੰਮਾ ਡੇਢਕਾ, ਇਹ ਬਾਈ ਦਾ ਕਬੂਤਰ ਛੱਡਿਆ ਇੱਕ ਅੱਜ। ਠੀਕ ਆ ਬਾਈ, ਬਾਕੀ ਤੁਹਾਨੂੰ ਬਾਈ ਦਿੰਦੇ ਆ ਸਾਰੀ ਅਪਡੇਟ, ਦੇਖਦੇ ਆ ਕੀ ਬਣਦਾ। ਠੀਕ ਆ ਬਾਈ, ਕਈ ਕਬੂਤਰ ਬੈਠ ਗਏ, ਤਿੰਨ ਕਬੂਤਰ ਉੱਲੇ ਤੇ ਡਿੱਗ ਗਏ, ਸੱਠ ਉੱਡੇ ਸੀ। ਦੱਸਦੇ ਆ ਫਿਰ ਕੀ ਬਣਦਾ, ਦਿਖਾਉਂਦੇ ਆ ਤੁਹਾਨੂੰ, ਨਾਲੇ ਆਪਣੀ ਟੀਮ ਨਾਲ ਮਿਲਾਉਂਦੇ ਆ। ਪਹਿਲੀ ਬਾਜੀ ਰੰਗੂਵਾਲ ਕਲੱਬ ਦੀ ਪਿੰਡ ਭੈਣੀ ਰੋੜਾ, ਨੇੜੇ ਪੱਖੋਵਾਲ। ਕਬੂਤਰ ਆਪਾਂ ਛੱਡੇ ਨੇ ਅੱਜ ਤਿੰਨ, ਆਪਾਂ ਆਪ ਛੱਡੇ ਨੇ, ਬਾਕੀ ਛੇ ਸੱਤ ਆਪਣੇ ਪਿੰਡੋਂ ਨੇ। ਠੀਕ ਆ ਬਾਈ, ਦਿੰਨੇ ਅਪਡੇਟ ਬਾਕੀ ਦੀ। ਲਓ ਬਾਈ, ਟਾਈਮ ਹੋ ਗਿਆ ਤਿੰਨ ਦਾ, ਪੀਂਘੇ ਪੈਣ ਲੱਗ ਗਏ ਬਾਈ। ਆਹ ਹੈਗਾ ਟੋਭਾ, ਕਿਲੋਮੀਟਰ ਚ ਆ ਟੋਭਾ ਇੱਥੇ। ਓਏ ਉਹ ਦੇਖੋ ਨਿਸ਼ਾਨ ਸਾਹਿਬ ਦੇ ਕੋਲੇ ਫਿਰਦੇ ਕਬੂਤਰ, ਉੱਤੋਂ ਹੀ ਆਉਂਦੇ ਨੇ ਟੋਭੇ ਜੁੜ ਜੁੜ ਕੇ, ਜੁੜ ਜੁੜ ਕੇ ਆਉਂਦੇ ਨੇ। ਆਹ ਹੈਗੀ ਆ ਪਾਣੀ ਵਾਲੀ ਟੈਂਕੀ, ਪਾਣੀ ਵਾਲੀ ਟੈਂਕੀ, ਇੱਥੇ ਵੀ ਕਈ ਬਹਿ ਗਏ।
ਆਪਣੇ ਕਬੂਤਰ ਹੈਗੇ ਨੇ ਤਿੰਨ, ਆਪਣੇ ਆਪਦੇ ਨੇ, ਪਿੰਡੋਂ ਵੀ ਛੱਡੇ ਹੋਏ ਨੇ ਨਾਲ ਦੇ ਭਰਾਵਾਂ ਦੇ, ਵਧੀਆ ਫਿਰਦੇ ਨੇ ਜੀ। ਦੋ ਹੁਣ ਉੱਤ ਗਏ। ਠੀਕ ਆ ਬਾਈ, ਉਧਰ ਗਰੁੱਪ ਚੱਲਦਾ, ਕੋਈ ਨਹੀਂ ਤੁਹਾਨੂੰ ਦਿੰਨੇ ਆ ਬਾਈ ਅਪਡੇਟ ਸਾਰੀ ਬਾਜੀ ਦੀ। ਆਹ ਚੜਦਾ ਕਬੂਤਰ ਇੱਕ। ਠੀਕ ਆ ਬਾਈ, ਆ ਗਿਆ ਇੱਕ। ਫਿਰਦੇ ਆ ਜੇ ਤੀਹ ਚਾਲੀ ਕਬੂਤਰ ਫਿਰਦੇ ਆ। ਨੀਲਾ ਚੱਲਿਆ ਕਿਸੇ ਦਾ। ਠੀਕ ਆ ਬਾਈ, ਆਹ ਫਿਰਦਾ ਆਪਣਾ ਇੱਕ ਕਬੂਤਰ, ਆਹ ਚੱਲਿਆ ਇੱਕ ਕਬੂਤਰ ਆਪਣਾ, ਉੱਤੇ ਫਿਰਦਾ ਤਾਂ ਲੱਗਿਆ। ਉੱਚੀ ਬਹੁਤ ਆ, ਜ਼ੂਮ ਕਰਕੇ ਬਣਾਉਂਦੇ ਆ। ਸੀ ਖੱਬੇ ਡੰਡਾ ਹਰਾ, ਘੰਡ ਕਾਲਾ, ਸੱਜੀ ਕੱਛ ਲਾਲ। ਆ ਚੱਲਿਆ, ਵਧੀਆ ਫਿਰਦਾ ਸੀ ਕਬੂਤਰ ਇਹ। ਠੀਕ ਆ ਬਾਈ, ਦਿਖਾਉਂਦੇ ਆ ਕੀ ਬਣਦਾ ਬਾਜੀ ਦਾ। ਆਹ ਨੀਲਾ ਫਿਰਦਾ ਇੱਕ, ਨੀਲੇ ਦੋ ਨੇ। ਆਹ ਸੀ ਨੀਲਾ। ਗਰਮੀ ਫੁੱਲ ਆ, ਇਕਤਾਲੀ ਟੈਂਪਰੇਚਰ ਹੋ ਗਿਆ, ਤਿੰਨ ਦਾ ਟਾਈਮ ਹੋ ਗਿਆ। ਜਿਹੜੇ ਕਹਿੰਦੇ ਨੀਲੇ ਉੱਡਦੇ ਨਹੀਂ ਬਾਈ, ਨਸਲਾਂ ਉੱਡਦੀਆਂ ਨੇ। ਅੱਜ ਨੀਲੇ ਦੋ ਨੇ, ਦੋਨੇ ਵਿੱਚ ਫਿਰਦੇ ਨੇ, ਤਿੰਨ ਵੱਜ ਗਏ। ਰੰਗ ਦਾ ਨਹੀਂ ਕੋਈ ਚੱਕਰ ਹੈਗਾ। ਆਪਾਂ ਕੱਲ੍ਹ ਕੱਲ੍ਹ ਆਪਾਂ ਨੀਲਾ ਛੱਡਿਆ ਸੀਗਾ ਅਠਾਈ ਅਪ੍ਰੈਲ ਨੂੰ, ਨੀਲਾ ਉੱਤੇ ਹੀ ਰਹਿ ਗਿਆ, ਟਾਈਮ ਕਟਾ ਗਿਆ, ਇੰਨਾ ਹੀ ਫਰਕ ਪਿਆ। ਟਾਈਮ ਵੀ ਉੱਤੇ ਖੜੇ ਨਹੀਂ ਕਟਾਇਆ, ਰੱਬ ਚੋਂ ਹੀ ਟੁੱਟਿਆ ਉਹ ਸਾਰੀ ਦਿਹਾੜੀ। ਠੀਕ ਆ ਬਾਈ, ਆਹ ਫਿਰਦਾ ਝੁੰਡ, ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਆਹ ਫਿਰਦੇ ਆ ਕਬੂਤਰ, ਦੇਖੋ, ਆਹ ਦੇਖੋ ਫਿਰਦੇ ਕਬੂਤਰ, ਦਿਖਾਉਂਦੇ ਆ ਬਾਈ ਤੁਹਾਨੂੰ ਕੀ ਬਣਦਾ। ਆਹ ਚੱਲੇ ਨੇ, ਤੀਹ ਪੈਂਤੀ ਕਬੂਤਰ ਫਿਰਦੇ ਨੇ, ਦੱਸਦੇ ਆ ਤੁਹਾਨੂੰ ਕੀ ਬਣਦਾ। ਆਹ ਆ ਗਿਆ, ਚੜ੍ਹ ਗਏ ਕਬੂਤਰ। ਉਰੇ ਪੰਜਾਲਾ ਹੀ ਪੈ ਗਿਆ ਸੀ, ਉਰੇ ਪੰਦਰਾਂ ਕਬੂਤਰ ਬਹਿੰਦੇ ਸੀ ਟੋਭੇ ਤੇ। ਹੂੰ ਠੀਕ ਆ ਬਾਈ, ਦੱਸਦੇ ਆ, ਦਿੰਦੇ ਆ ਤੁਹਾਨੂੰ ਅਪਡੇਟ। ਪਿੰਡ ਭੈਣੀ ਰੋੜਾ, ਨੇੜੇ ਪੱਖੋਵਾਲ। ਆਹ ਫਿਰਦਾ ਇੱਕ, ਆਹ ਜਾਂਦਾ ਆਪਣਾ ਕਬੂਤਰ ਇੱਕ, ਘੰਡ ਕੱਛ ਤੇ ਡੰਡੇ ਵਾਲਾ। ਠੀਕ ਆ ਬਾਈ, ਦਿੰਨੇ ਆ ਪੂਰੀ ਅਪਡੇਟ। ਲੱਗ ਗਏ ਚੜ੍ਹਨ ਕਬੂਤਰ, ਥੱਲੇ ਆਏ ਸੀ ਕਿਰਾਂ ਤੋਂ ਸਾਰੇ। ਬਾਬੇ ਦੀ ਕਿਰਪਾ ਨਾਲ ਆਪਣਾ ਉਹਨਾਂ 'ਚ ਇੱਕ ਵੀ ਨਹੀਂ ਸੀ ਜਿਹੜੇ ਉਰੇ ਬੈਠਣ ਆਏ ਸੀ, ਗੇੜੇ ਪਾਉਂਦੇ ਸੀ ਟੋਭੇ ਤੇ ਪੰਦਰਾਂ, ਉਹਨਾਂ 'ਚ ਆਪਣਾ ਇੱਕ ਵੀ ਨਹੀਂ ਸੀ। ਇੱਕ ਕਬੂਤਰ ਉਹ ਫਿਰਦਾ ਥੱਲੇ, ਥੱਲੇ ਬਹੁਤ ਫਿਰਦੇ ਨੇ ਬਾਈ। ਠੀਕ ਆ ਬਾਈ, ਦਿਖਾਉਣੇ ਆ। ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਬਾਈ। ਹਾਂਜੀ, ਲਓ ਬਾਈ, ਪਿੰਡ ਭੈਣੀ ਰੋੜਾ ਬਾਈ, ਰੋਟੀ ਪਾਣੀ ਖਵਾ ਕੇ ਬਾਈਆਂ ਨੇ ਵਿਹਲਾ ਕੀਤਾ ਪਿਆ ਸੀ ਸਾਰਾ ਕੁਝ। ਆ ਤਿੰਨ ਵਜੇ ਵੀ ਬਾਈ ਰੋਟੀ ਮਿਲਦੀ ਹੈ ਖਾਣ ਨੂੰ। ਪਹਿਲਾਂ ਆਪਾਂ ਰੋਟੀ ਖਾਧੀ ਜੀ, ਆਪਾਂ ਨੂੰ ਦੁਬਾਰੇ ਭੁੱਖ ਲੱਗੀ, ਤਿੰਨ ਵਜੇ ਵੀ ਬਾਈ ਰੋਟੀ ਮਿਲੀ ਹੈ ਖਾਣ ਨੂੰ। ਕਈ ਜਗ੍ਹਾ ਤੇ ਘੰਟਾ ਹੀ ਰੋਟੀ ਮਿਲਦੀ ਆ, ਤਿੰਨ ਵਜੇ ਵੀ ਬਾਈ ਰੋਟੀ ਮਿਲੀ ਹੈ ਖਾਣ ਨੂੰ ਆਪਾਂ ਨੂੰ ਬਾਈ। ਲਓ ਬਾਈ ਮਿੱਤਰੋ, ਟਾਈਮ ਹੋ ਗਿਆ ਛੇ ਦਾ, ਕਬੂਤਰ ਫਿਰਦੇ ਨੇ ਅਜੇ ਵੀਹ ਪੱਚੀ। ਆਹ ਫਿਰਦੇ ਆ, ਦੇਖ ਲਓ, ਵੀਹ ਕਬੂਤਰ ਫਿਰਦੇ ਆ ਘੱਟੋ ਘੱਟ ਅਜੇ ਬਾਈ। ਆਹ ਫਿਰਦੇ ਆ ਕਬੂਤਰ ਆਪਣੇ ਬਾਈ, ਤਿੰਨ ਕਬੂਤਰ ਫਿਰਦੇ ਆ ਵਿੱਚ, ਚਾਰ ਕਬੂਤਰ ਫਿਰਦੇ ਆ ਆਪਣੇ ਵਿੱਚ। ਇੱਕ ਆ ਹੈਪੀ ਛਪਾਰ ਦਾ, ਹੈਪੀ ਛਪਾਰ ਵਾਲਾ ਵਧੀਆ ਫਿਰਦਾ ਹੈਪੀ।
ਹਾਂ ਹਾਂ, ਟੌਪ ਦਾ।
ਹਾਂ, ਪੂਰਾ ਵਧੀਆ ਫਿਰਦਾ ਕਬੂਤਰ।
ਚਾਰ ਕਬੂਤਰ ਆਪਣੇ ਵਿੱਚ ਫਿਰਦੇ ਆ। ਬਾਕੀ ਅਪਡੇਟ ਬਾਈ ਤੁਹਾਨੂੰ ਦਿੰਦੇ ਆ, ਗਰੁੱਪ 'ਚ ਸੁਣਾਵਾਂਗੇ ਤੁਹਾਨੂੰ ਕੀ ਕਹਿੰਦੇ ਸੀ, ਕੀ ਹੋਇਆ। ਆ ਨੀਲਾ ਫਿਰਦਾ ਕਿਸੇ ਦਾ, ਨੀਲਾ ਫਿਰਦਾ। ਆ ਜਾਂਦੇ ਦੋ ਕਬੂਤਰ ਕਿਸੇ ਦੇ। ਪੌਣੇ ਸੱਤ ਦਾ ਹੋ ਗਿਆ ਟਾਈਮ। ਇੱਕ ਜਾਂਦੀ ਆਪਣੀ ਆਹ ਵਾਲੀ, ਇੱਕ ਆਪਣੀ ਫਿਰਦੀ ਆ ਤਾਹਾਂ। ਆਹ ਆਪਣੀ ਟੀਮ ਪੂਰੀ ਕੰਨੀਆਂ ਤੇ ਲੱਗ ਗਈ। ਤੇ ਉਹ ਦੇਖੋ ਬਾਈ ਕੀ ਬਣਿਆ ਪਿਆ, ਉਹ ਦੇਖੋ ਟੈਂਕੀ ਤੇ ਪਿੰਡ ਭੈਣੀ ਰੋੜਾ। ਦੂਜਾ ਕਬੂਤਰ ਆ ਗਿਆ ਆਪਣਾ ਆਹ ਜੁੱਟ ਦੇ ਵਿੱਚ। ਕਿੱਧਰ ਲੈਣਾ ਚੋਂ? ਇਹ ਇੱਧਰ ਵਾਲਾ ਆਹ ਕਬੂਤਰ ਆਪਣਾ ਬਾਈ ਤਾਂ ਖੜਾ ਜੁੱਟ ਲੱਗਿਆ। ਠੀਕ ਆ ਬਾਈ, ਇਹ ਆਪਣੇ ਨਾਂ ਤੇ ਹੀ ਕਬੂਤਰ ਆ। ਆਹ ਫਿਰਦਾ ਮੂਰੇ ਵਾਲਾ, ਉਹ ਡੰਡੇ ਵਾਲਾ ਜੁੱਟ ਲੱਗਿਆ ਫਿਰਦਾ ਬਾਈ। ਇੱਕ ਆਹ ਆਉਂਦਾ ਟੋਬੇ 'ਚ, ਦੇਖੋ ਸੁਣੀ ਗੱਲ ਉਹਦੀ। ਉਹ ਦੇਖੋ ਲੰਘੇ ਦਰਖਤਾਂ ਦੇ, ਇਹ ਉਹ ਲੰਘ ਗਿਆ ਕਬੂਤਰ ਪਰਾਂ ਦਰਖਤਾਂ ਦੇ ਵਿੱਚ ਦੀ। ਹਾਂ ਬਾਈ ਇੱਥੇ ਵਧੀਆ ਉੱਡਦੇ ਨੇ ਬਾਈ। ਪੰਮੇ ਦੇਖ ਇੱਧਰ, ਵਧੀਆ ਫਿਰਦੇ ਨੇ। ਹਾਂ ਓਕੇ ਆ ਕੰਮ। ਆਹ ਫਿਰਦਾ ਜੁੱਟ ਆਪਣਾ। ਠੀਕ ਆ ਬਾਈ। ਆਹ ਆਉਂਦਾ ਇੱਕ ਕਬੂਤਰ। ਕਬੂਤਰ ਬਾਈ ਫਿਰਦੇ ਨੇ ਦਸ ਬਾਰਾਂ। ਸੱਤ ਦਾ ਟਾਈਮ ਕਰਾਉਣਾ ਬਾਈ। ਟਾਈਮ ਹੋ ਗਿਆ ਛੇ ਇਕਤਾਲੀ ਹੋ ਗਏ ਬਾਈ ਹੁਣ ਜਦੋਂ ਵੀਡੀਓ ਬਣ ਰਹੀ ਹੈ। ਠੀਕ ਆ ਬਾਈ, ਭਜੀਕੜ ਪਏ ਪਏ ਨੇ ਅੱਜ। ਪੂਰਾ ਵੀ ਚੱਲਦਾ ਸੀ, ਕਬੂਤਰ ਭੰਨ ਤੇ ਪੂਰੇ ਨੇ ਤੇ ਦਿਨ ਵੀ ਵਧੀਆ ਸੀ। ਉਹ ਫਿਰਦੇ ਆ ਕਬੂਤਰ,
ਸਾਡੀ ਕਬੂਤਰੀ ਪੰਜ ਵਜੇ ਚੱਕਰ
ਆਹ ਫਿਰਦੇ ਆ ਬਾਈ, ਨੌ ਦਸ ਹੀ ਰਹਿ ਗਏ।
ਕਿੰਨੇ ਸਹੀ ਨੇ ਹੁਣ? ਨੌ।
ਆ ਆ ਜੋਟੇ ਜਾਂਦਾ ਬਾਈ ਆਪਣਾ। ਆਹ ਕਬੂਤਰ ਹੋਰ ਫਿਰਦੇ ਨੇ ਇੱਥੇ ਥੱਲੇ ਹੋਰ ਭਰਾਵਾਂ ਦੇ। ਸੁੰਨ ਸੁਨਾਮੀ ਹੋ ਗਈ ਪਿੰਡ 'ਚ ਤਾਂ। ਆਹ ਦੇਖੋ, ਆਹ ਚੱਲੇ ਨੇ ਨਿਸ਼ਾਨ ਸਾਹਿਬ ਕੋਲੋਂ ਦੀ ਕਬੂਤਰ। ਦੋ ਤਿੰਨ ਕਬੂਤਰ ਹੋਰ ਹਾਰਨਗੇ। ਆਹ ਫਿਰਦੇ ਆ ਬਾਈ ਕਬੂਤਰ। ਸੱਤ ਦਾ ਟਾਈਮ ਕਰਾਉਣਾ, ਦੇਖ ਲਓ ਹੁਣ ਤੁਸੀਂ ਆਪ ਹੀ ਦੇਖ ਲਓ, ਆਪਾਂ ਤਾਂ ਕੀ ਕਹਿਣਾ। ਕਬੂਤਰ ਵੜਦੇ ਫਿਰਦੇ ਨੇ ਦਰਖਤਾਂ ਦੇ ਵਿੱਚ। ਠੀਕ ਆ ਬਾਈ, ਆਹ ਦੇਖ ਲਓ, ਆਹ ਆਉਂਦਾ ਇੱਕ। ਬਾਕੀ ਬਾਈ ਤੁਹਾਨੂੰ ਦੱਸਦੇ ਆ ਕੀ ਬਣਦਾ। ਆਹ ਖੜਾ ਜੋਟਾ ਆਪਣਾ ਕਬੂਤਰ, ਆਹ ਮੂਹਰੇ ਆਪਣੇ ਵਾਲਾ।
ਚੱਲ ਹੁਣ ਬੋਲ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਚੱਕ ਲਓ ਵੀਰੇ ਇੱਕ ਪਰਚੀ, ਜਿਹੜਾ ਮਰਜ਼ੀ ਬੰਦਾ।
ਚੱਕੋ ਬਈ।
ਪਹਿਲਾ ਨਾਮ ਕੱਪ ਹੋਊ ਵੀਰੇ। ਆ ਪਹਿਲਾ ਕੱਪ ਆ ਵੀਰੇ, ਦੇਖ ਲਓ। ਪਾਲਾ ਜੰਡ ਆ ਪਹਿਲਾ ਕੱਪ ਪਾਲਾ ਜੰਡ। ਦੂਜੀ ਚੱਕ ਦੇ ਵੀਰੇ।
ਚੱਕੋ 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 ਚੱਕ ਫੌਜੀ ਦਵਾਈ।
ਆ ਦੂਜੀ ਹੈਗੀ ਆ ਵੀਰੇ ਜੱਸਾ ਕਾਲਖ।
ਠੀਕ ਆ, ਤੀਜੇ ਵੀ ਚੱਕੋ।
ਤੀਜਾ ਹੈਗਾ ਵੀਰੇ ਸੈਂਟੀ ਸਬਾਰ। ਠੀਕ ਆ ਵੀਰੇ।